ਪਠਾਨਕੋੜ ਦਾ ਨੌਜਵਾਨ ਅਮਰੀਕਾ ਚ ਬਣਿਆ ਫਲਾਈਂਗ ਚਾਟ ਯੂਨਾਈਟਿਡ 에ਅਰਲਾਈਨਸ ਦੇ ਪਾਇਲਟ ਵਜਿ ਤਵੇਗਾ ਸੇਵਾਵਾਂ ਯੂਨਾਈਟਿਡ 에ਅਰਲਾਈਨ ਚ ਕੱਲਾ ਹੈ ਇਸ ਇੱਕ ਪਰਿਵਾਰ ਨਾਲ ਸੰਬੰਧਿਤ ਨੌਜਵਾਨ ਪੰਜਾਬੀ ਚਾਹੇ ਦੁਨੀਆ ਦੇ ਕਿਸੇ ਕੋਨੇ ਚ ਚਲੇ ਜਾਣ ਆਪਣੀ ਮਿਹਨਤ ਅਤੇ ਆਪਣੇ ਜਜ਼ਬੇ ਨਾਲ ਉਥੇ ਕਾਮਯਾਬ ਹੋਈ ਜਾਂਦੇ ਨੇ ਅਤੇ ਜੇ ਕੋਈ ਅਮਰੀਕਾ ਚ ਵੇਖਣ ਨੂੰ ਮਿਲਿਆ ਪਠਾਨਕੋੜ ਦੇ ਨੌਜਵਾਨ ਨੇ ਜਿਹੜਾ ਕਰੋ ਸੁਪਨੇ ਦੀ ਪੰਡਵਾ ਅਮਰੀਕਾ ਗਿਆ ਪਰ ਉਥੇ ਜਾਸੂ ਪਤਾ ਲੱਗਿਆ ਕਿ ਬਾਹਰੀ ਮੁਲਕਾਂ ਦੀ ਜ਼ਿੰਦਗੀ ਜਿੰਨੀ ਸੁਖਾਲੀ ਪੰਜਾਬ 'ਚ ਬੈਠ ਕੇ ਲੱਗਦੀ ਹੈ ਉਹ ਨਹੀਂ ਸੁਖਾਲੀ ਹੈ ਨਹੀਂ ਪਰ ਇਸ ਨੌਜਵਾਨ ਨੇ ਹਿੰਮਤ ਨਹੀਂ ਹਾਰੀ ਅਤੇ ਆਪਣੇ ਸੁਪਨੇ ਨੂੰ ਪੂਰਾ ਕਰਨ ਦੇ ਲਈ ਲੱਗ ਗਿਆ ਜਿਸ ਦੇ ਲਈ ਉਸ ਨੂੰ ਕਈ ਔਕੜਾਂ ਦਾ ਸਾਹਮਣਾ ਕਰਨਾ ਪਿਆ ਇਸ ਨੌਜਵਾਨ ਨੇ ਹਾਰ ਨਹੀਂ ਮੰਨੀ ਆਪਣੇ ਸੁਪਨੇ ਨੂੰ ਪੂਰਾ ਕਰਨ ਦੇ ਲਈ ਇਸ ਨੌਜਵਾਨ ਨੇ ਦਿਨ ਰਾਤ ਮਿਹਨਤ ਕੀਤੀ ਟਰੱਕ ਵਿਚ ਲਾਇ ਅਤੇ ਉਸੇ ਮਿਹਨਤ ਸਦਕਾ ਅੱਜ ਇਹ ਨੌਜਵਾਨ ਦੁਨੀਆ ਦੀ ਸਭ ਤੋਂ ਬਿਹਤਰੀਨ 에ਅਰਲਾਈਨ 'ਚ ਗਿਣੀ ਜਾਣ ਵਾਲੀ 에ਅਰਲਾਈਨ ਯੂਨਾਈਟਿਡ 에ਅਰਲਾਈਨ 'ਚ ਪਾਇਲਟ ਬੱਜੋ ਆਪਣੀਆਂ ਸੇਵਾਵਾਂ ਦੇਣ ਜਾ ਰਿਹਾ ਹੈ मेरा नाम बलजिंद्रबीर सिंह करंटली वर्किंग इन यूनाइटेड एयरलाइन एज ए फर्स्ट ऑफिसर वन ऑफ द टॉप थ्री एयरलाइंस इन यूनाइटेड स्टेट इन द होल वर्ल्ड मैं अपने प्लस टू होल स्कूलिंग लाइक फर्स्ट ग्रेड टू प्लस टू के वी वन पठानकोट तो की है उस तो बाद मैं यूएस गया स्पैशली इसे पायलट कोर्स में शुरू तो इंटरेस्ट से बिकॉज की डैड ऑलरेडी एयरफोर्स नौकरी की सो ग्रोअप अराउंड द एयरप्लेन जो मैं वापस आया तो करके ईजी ट्रैक नहीं सी काफ़ी स्ट्रगल की बड़े एंड डाउनस आए एविएशन भी अप एंड डाउन काफ़ी रहे किसी टाइम एविएशन इंडस्ट्री ठप्प हो गई तो सारा काफ़ी देर तो दे मैं आउट ऑफ फ्लाइंग भी रहा फिर अपना बिजनेस स्टैबलिश किया उत्तर उस तो बाद हौली हौली पैसे जोड़े दोबारा एविएशन चया एंड आफ्टर टू थाउजेंड सैवनटीन कंटिन्यू वर्किंग एज एयरलाइन पायलट ਪਹਿਲਾਂ ਮੈਂ ਕੁਝ ਰੀਜਨਲ 에ਅਰਲਾਈਨਸ ਅਮਰੀਕਨ ਈਗਲ ਵਿੱਚ ਵਰਕ ਕੀਤਾ 1.5 ਇਅਰ ਐਂਡ ਹਾਫ ਉਸ ਤੋਂ ਬਾਅਦ ਇੱਕ ਰੀਜਨਲ 에ਅਰਲਾਈਨ ਆ ਸਪਿਰਿਟ 에ਅਰਲਾਈਨ ਉਹਦੇ ਵਿੱਚ 2 ਸਾਲ ਕੰਮ ਕੀਤਾ ਐਂਡ ਫਾਈਨਲੀ ਹੁਣ ਯੂਨਾਈਟਿਡ 에ਅਰਲਾਈਨ ਵਿੱਚ ਐਜ਼ ਅ ਫਰਸਟ ਆਫਸਰ ਔਨ ਬੋਇੰਗ 7870 ਮੈਂ ਕੰਮ ਕਰ ਰਿਹਾ ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਤੁਹਾਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ ਆ ਆਬਵੀਅਸਲੀ ਆਪਣਾ ਆਪਣੇ ਲੋਕਾਂ ਚੋਂ ਉੱਠ ਕੇ ਗਿਆ ਇੱਥੋਂ ਇੱਕ ਨਾਰਮਲ ਘਰ ਚੋਂ ਜ਼ਿਆਦਾ ਸਪੋਰਟ ਨਹੀਂ ਸੀ ਨਾਰਮਲ ਪਰਿਵਾਰ ਚੋਂ ਆ ਤੇ اپنی کمیونٹی ਦਾ ਨਾਮ ਅੱਗੇ ਆਇਆ ਹੈ ਅਚਾਨਕੇ ਹੋਰ ਵੀ ਆਪਣੀ ਕਮਿਊਨਿਟੀ ਚ ਆ ਗਿਆ ਹਨ ਆਪਣੇ ਬਹੁਤ ਕਾਫੀ ਲੋਕ ਹੈਗੇ ਨੇ ਜੋ ਅੱਗੇ ਬਹੁਤ ਮੱਲਾ ਮਾਰੀਆਂ ਪਰ ਇਸ एविएशन इंडस्ट्री ਵਿੱਚ ਬਹੁਤ ਘੱਟ ਨੇ ਜੋ ਬਾਹਰ ਮਿਲਦੇ ਨੇ ਸੋ ਆਈ वुड ਲਾਈਕ ਟੂ ਇnspायर ਮੋਰ ਪੀਪਲ ਟੂ ਕਮ ਆਊਟ ਐਂਡ ਜਸਟ ਐਕਸਪਲੋਰ ਥਿਸ एविएशन ਆਪਰਚੁਨਿਟیز ਸੋ ਏਅਰ ਲਾਈਨ ਦੇ ਵਿੱਚ ਇਨ ਸਿਕਸ ਚੇਰੀ ਹੋਰ ਆਈ ਥਿੰਕ ਜਿੰਨਾ ਤੱਕ ਮੈਂ ਜਾਣਦਾ ਸਿਰਫ ਆਈ ਥਿੰਕ ਮੈਂ ਆਮ ਦਾ ਓਨਲੀ ਵਨ ਜਿਹੜੇ ਆਪਣੀ ਸਿੱਖ ਕਮਿਊਨਿਟੀ ਵਿੱਚੋਂ ਆ ਤੇ ਆਪਣੇ ਪਠਾਨਕੋਟ ਤੋਂ इवन ਪੰਜਾਬ ਤੋਂ ਆ ਤੇ ਮੈਂ ਆਸ਼ਾ ਕਰਦਾ ਕਿ ਹੋਰ ਵੀ ਆਪਣੇ ਨੌਜਵਾਨ ਗਿਆਨ ਕੇ ਤੇ ਨੂੰ ਜੁਆਇਨ ਕਰਨਗੇ ਜੇ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਹੈਲਪ ਚਾਹੀਦੀ ਹੈ ਤੇ ਪਲੀਜ਼ ਚੀਜ਼ ਕੋਲ ਐਨੀ ਟਾਈਮ ਨੂੰ ਕੰਟੈਕਟ ਕਰ ਸਕਦੇ। ਕਿ ਨਾਮ ਤੁਹਾਡਾ ਕੀ? ਮੈਂ ਸਤਨਾਬ ਸਿੰਘ ਬਾਜਵਾ ਮੈਂ ਏਅਰਫੋਰਸ ਤੋਂ ਪਹਿਲਾਂ ਰਿਟਾਇਰਡ ਹਾਂ। ਹੁਣ ਮੈਂ ਐਸਡੀਓ ਹਾਂ ਇਰੀਗੇਸ਼ਨ ਡਿਪਾਰਟਮੈਂਟ ਵਿੱਚ। ਅੱਜ ਬਹੁਤ ਹੀ ਖੁਸ਼ੀ ਦਾ ਹੌਲਾ। ਇਹ ਬਹੁਤ ਖੁਸ਼ੀ ਦੀ ਗੱਲ ਹੈ ਕਿ ਬੇਟੇ ਨੇ ਬਹੁਤ ਵੱਡਾ ਮੁਕਾਮ ਹਾਸਲ ਕੀਤਾ ਹੈ ਯੂ ਐਸ ਏ ਦੇ ਵਿੱਚ ਵਰਲਡ ਦੀ ਲਾਰਜੈਸਟ ਏਅਰਲਾਈਨ ਦੇ ਵਿੱਚ ਅਜੇ ਪਾਇਲਟ ਹੈ ਇਹਨੇ ਪੰਜਾਬ ਦਾ ਨਾਮ ਵੀ ਉੱਚਾ ਕੀਤਾ ਪਠਾਨਕੋਟ ਦਾ ਵਿੱਚ ਇਹਦੇ ਪੂਰੇ ਭਾਰਤ ਦਾ ਨਾਮ ਉੱਚਾ ਕੀਤਾ ਇਹ ਬਾਹਰਲੇ ਘੰਟੀ ਦੇ ਵਿੱਚ ਉਹਨਾਂ ਲੋਕਾਂ ਦੇ ਨਾਲ ਕੰਪਲੀਟ ਕਰਕੇ ਇਸ ਮੁਕਾਮ ਤੇ ਪਹੁੰਚਿਆ ਤੇ ਮੈਂ ਬਹੁਤ ਹੀ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਦੱਸ ਦਿਓ ਲਵਯੂ ਮੇਰਾ ਪੇਟ ਅਬ ਜਿੱਤਾਂ ਪੀਸਿੰਗ ਕਰੇ। ਇਹ ਬੀਸੋੜਾ ਬਹੁਤ ਹੀ ਕਾਪੇ ਫੁੱਟਾ। ਉਹ ਛੋਟੀ ਚਲਾ ਗਿਆ। ਮੈਂ ਮੈਂ ਹੁਣ ਕੀ ਕਰ ਸਕਦਾ। ਇਹ ਜੋ ਕਸ਼ਿ ਸੜੀ ਕਰਕੇ ਆਪਣੀ ਪੁਕਾਮਾ ਸਕੀ ਤਾ ਨਾ। ਮੈਂ ਵਾਈਕੂ ਦਸੈਂਡੇ। ਉਹ ਸਭ ਕਜਤਾ। ਪਰ ਮੇਰੇ ਕੋ ਮਰਦਾਸ ਨਹੀਂ ਹੋ ਰਿਹਾ। ਓਕੇ ਬਹੁਤ ਛੋਟਾ ਅਸਰਾਸਦੀ ਜੀ ਜੀ ਚਲ ਗਿਆ ਸੀ ਕਈ ਵਾਰ। ਸੁਵਾਦ ਹੋਣੀ ਆਪਾਂ ਥੋੜੇ ਦਿਨ ਇਕੱਠੇ ਰਹੇ ਇੱਕ ਮਾਂ ਵਾਸਤੇ ਵਿਛੜਾ ਚੱਲਣਾ ਪੜਾਉਗਾ